ਮੂਲ ਮੰਤਰ ਪਾਠ ਇਹ ਇੱਕ ਅੱਧੇ ਦਿਨ 'ਚ ਤਾਂ ਹੁੰਦਾ ਨਹੀਂ, ਮੈਨੂੰ ਤਾਂ 10-12 ਸਾਲਾਂ 'ਚ ਹੋਇਆ ਪਾਠ।
ਮੂਲ ਮੰਤਰ ਦਾ ਪਾਠ।
ਮੂਲ ਮੰਤਰ ਦਾ ਪਾਠ 10-12 ਸਾਲ ਲੱਗਦੇ ਨੇ ਜੀ ਮੂਲ ਮੰਤਰ ਦਾ ਪਾਠ ਕਰਨ, ਜੇ ਕਰਨਾ ਕਿਸੇ ਨੇ।
10-12 ਸਾਲ ਮੂਲ ਮੰਤਰ ਤੇ ਹੀ।
ਹਾਂਜੀ ਹਾਂਜੀ, ਮੂਲ ਪੂਰਾ ਹੀ ਨਹੀਂ ਹੁੰਦਾ ਉੱਥੋਂ ਤੱਕ।
ਉਹ ਤਾਂ ਕੁਛ ਮਿੰਟਾਂ 'ਚ ਹੀ ਕਰ ਦਿੰਦੇ ਲੋਕ ਤਾਂ।
ਉਹ ਤਾਂ ਜੀ ਸਕਿੰਟਾਂ 'ਚ ਕਰ ਦਿੰਦੇ ਨੇ, ਉਹ ਕਰੀ ਚਲੋ ਉਹ ਆਪਾਂ।
ਤੁਸੀਂ ਕਿਵੇਂ ਫਿਰ 10-12 ਸਾਲ ਲਾਤੇ, ਉਹ ਵੀ ਦੱਸੋ।
ਇਹਨੂੰ ਹੁਣ ਜਿਵੇਂ ਮੈਂ ਕਹਿੰਦਾ ਵੀ ਇੱਕ ਓੰਕਾਰ ਪਹਿਲਾਂ ਆਪਾਂ ਕਹਿੰਦੇ ਹਾਂ ਇੱਕ ਓੰਕਾਰ, ਇੱਕ ਹੈ ਬ੍ਰਹਿਮੰਡ 'ਚ ਇੱਕੋ ਹੀ ਹੈ, ਸਿਰਫ ਆਕਾਰ ਹੈ, ਯਾਨੀ ਇਨਫਿਨਾਈਟ ਹੈ, ਅਨੰਤ ਹੈ।
ਹਾਂ, ਅਨੰਤ।
ਤਾਂ ਇਹਨੂੰ ਦੇਖਣਾ ਇਹ ਹੈ ਕੀ ਚੀਜ਼, ਇਹਨੂੰ ਮਤਲਬ ਹੁਣ ਘੋਖਣਾ, ਇਹਨੂੰ ਭਾਲਣਾ ਵੀ ਹੈ ਕੀ ਚੀਜ਼, ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ ਵੀ ਇੱਕੋ ਹੀ ਹੈ, ਅਨੰਤ ਹੈ, ਉਹਨੂੰ ਭਾਲਣਾ, ਘੋਖੀ ਜਾਣਾ, ਹੋ ਸਕਦਾ ਸਾਲ 'ਚ ਪਤਾ ਲੱਗੇ, ਦੋ 'ਚ ਲੱਗੇ।